ਇਹ ਸਨਸਿਧਨ ਵਾਸੀ ਹੋਮਿੰਗ ਕਾਰਤਾਂ ਦੀ ਬੁੱਢਾ ਦਰ ਪਿਆਰ ਵਿੱਚ ਜਥੇਦਾਰ ਸਿੰਘ ਸਾਹਿਬ ਆਬਾ ਸਾਹਿਬ ਸੰਜੀ ਘਰਾਤਾਰੀ ਜਿਨ੍ਹਾਂ ਦੀ ਅਜ ਤਰਾਸਵੀ ਵਰਸੀ ਜਿਹੜੀ ਹੈ ਸ਼੍ਰੋਮਣੀ ਕਮਤਾ ਕਾਜੀ ਬੁੱਢਾ ਦਰ ਪੰਚਾਇਤ ਦਾ ਹੈਡਕ quart ਉਹ ਬੋਰਾ ਬੀਐਸ ਸਾਹਿਬ ਅਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਸਰਕਾਰ ਨਾਲ ਮਨਾਈ ਗਈ ਜਿੱਥੇ ਸਾਰੀਆਂ ਪੰਥਕੀਆਂ ਮਹਾਨ ਸ਼ਖਸੀਅਤਾਂ ਨੇ ਆ ਕੇ ਦਰਸ਼ਨ ਹੁੰਦੇ ਨੇ ਤੇ ਉੱਥੇ ਹੀ ਸਾਡੇ ਸਨਸਿਧਨ ਵਾਸੀ ਬਾਬਾ ਮਹਿੰਦਰ ਸਿੰਘ ਜੀ ਦੇ ਬੁੱਢਾ ਜੌੜ ਜਿਹੜੀ ਸ਼ਾਉਣੀ ਆ ਪ੍ਰਾਪਤਨਾ ਇਤਿਹਾਸ ਤੇ ਸ਼ਾਉਣੀ ਜਿੱਥੇ ਬਾਬਾ ਸੁਖਾ ਸੰਜੀਤ ਬਾਬਾ ਮਹਤਾਬ ਸਿੰਘ ਜੀ ਨੇ ਮਸਜਿਦ ਰੰਗੜ ਦਾ ਸੇਰ ਵੱਟ ਕੇ ਉਸ ਸਤਾਬ ਤੇ ਖਾਲਸੇ ਉਲੀਆ ਕੇ ਹਾਜ਼ਰ ਕੀਤਾ ਤੇ ਉਸ ਵੇਲੇ ਬੁੱਢਾ ਦਲਦੇ ਜਿਹੜੇ ਜਥੇਦਾਰ ਸੀ ਤੀਸਰੇ ਜਥੇਦਾਰ ਫਰੀ ਅਕਾਲ ਤੱਕ ਸਾਬ ਦੇ ਵੀ ਤੀਸਰੇ ਜਥੇਦਾਰ ਬਾਬਾ ਜਸਾ ਸਿੰਘ ਤੇ ਉਹਨਾਂ ਕੋਲੇ ਲਿਆ ਕੇ ਜਦੋਂ ਮਸਜਿਦ ਰੰਗੜ ਦਾ ਸੇਰ ਵੱਟ ਕੇ ਉੱਥੇ ਖਾਲਸੇ ਦੇ ਵਿੱਚ ਹਾਜ਼ਰ ਕੀਤਾ ਸੀ ਦੇ ਖਾਲਸੇ ਨੇ ਜਿੱਥੇ ਉਹਦੇ ਸਿਰ ਦੇ ਨਾਲ ਖਿੱਦੋ ਖੰਬੀ ਜਿਹੜੀ ਢੀ ਤੇ ਉਸ ਆਸਥਾਨ ਦੇ ਪਹਿਰੇਦਾਰ ਸੀ ਆ ਬਾਬਾ ਮਹਿੰਦਰ ਸਿੰਘ ਜਿਨ੍ਹਾਂ ਨੇ ਬਹੁਤ ਹੀ ਜੜਦੀ ਕਲਾ ਦੇ ਨਾਲ ਉਸ ਆਸਥਾਨ ਦੀਆਂ ਸੇਵਾਵਾਂ ਨਿਭਾਈਆਂ ਜਿੱਥੇ ਉਹਨਾਂ ਦੇ ਸੁਪੁੱਤਰ ਭਾਈ ਅਵਤਾਸ ਸਿੰਘ ਜੀ ਹਾਜ਼ਰ ਹੋਏ ਨੇ ਅੱਜ ਬਸਤੀ ਦੇ ਸਮਾਗਮਾਂ 'ਚ ਤੇ ਨਾਲ ਹੀ ਮੈਂ ਇਹਨਾਂ ਦੇ ਨਾਲ ਜਿੱਥੇ ਸ਼ਰੋਣੀ ਪੰਥ ਅਕਾਲੀ ਗੁੱਡਾ ਦਲ ਪੰਜਵਾਂ ਤਖਤ ਵੱਲੋਂ ਅਫਸੋਸ ਵੀ ਜ਼ਾਹਰ ਕਰਦਾ ਕਿ ਜਿਹੜੇ ਬਾਬਾ ਮਹਿੰਦਰ ਸਿੰਘ ਜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾਪਰਾਜੇ ਨੇ ਤੇ ਉਹਨਾਂ ਦਾ ਜਿਹੜਾ ਅਕਾਲ ਚਲਾਣਾ ਜਿਹੜਾ ਕਰਜਾਣਾ ਉਹ ਪਰਿਵਾਰ ਵਾਸਤੇ ਤੇ ਬਹੁਤ ਵੱਡਾ ਘਾਟਾ ਹੈ ਪਰ ਸਾਨੂੰ ਸਾਰੇ ਬੁੱਢਾਦਾਨ ਨੂੰ ਤੇ ਸਾਰੇ ਖਾਲਸਾ ਪੰਥ ਨੂੰ ਉਹਦਾ ਨਾ ਪੂਰਾ ਹੋਣ ਵਾਲਾ ਘਾਟਾ ਹੈ ਸੋ ਗੁਰੂ ਸਾਹਿਬ ਕਿਰਪਾ ਕਰਨ ਸਤਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਨੂੰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਗੁਰੂ ਤੇਗ ਬਹਾਦਰ ਸੁੱਚੇ ਬਾਛਾ ਕਿਰਪਾ ਕਰਨ ਸ਼ੀਤ ਸਿੰਘ ਉਹਨਾਂ ਨੂੰ ਆਪਣੇ ਚਰਨਾ ਦੇ ਵਿੱਚ ਨਵਾਸ ਪਕਸ਼ਨ ਪਰਿਵਾਰ ਚ ਸੋਖਿਆ ਹੰਤੀ ਬਾਣਾ ਮੰਦਨ ਦਾ ਬਕਸ਼ਨ ਨਾਲ ਹੀ ਬੇਨਤੀ ਹੈ ਉਹਨਾਂ ਦਾ ਜਿਹੜਾ ਇੱਕ ਤਰੀਕ ਨੂੰ ਧੰਤਨ ਸਾਹਿਬ ਜੀ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਰੰਭ ਹੋਣੇ ਨੇ ਬੁੱਢਾ ਦਲ ਬੁੱਢਾ ਦਲ ਦੀ ਸ਼ੋਣੀ ਜਿਹੜਾ ਬੁੱਢਾ ਜੋੜ ਹੈ ਬੁੱਢਾ ਦਲ ਦੀ ਸ਼ੋਣੀ ਉਸ ਸਥਾਨ ਤੇ ਜਿੱਥੇ ਤਿੰਨ ਤਰੀਕ ਨੂੰ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪਾਏ ਜਾਣੇ ਨੇ ਇਹਨਾਂ ਨੇ ਸੱਜਣਾ ਨੇ ਜਿਹੜੇ ਉਸ ਵੇਲੇ ਬਹੁਤ ਬਾਬਾ ਮਹਿੰਦਰ ਸਿੰਘ ਜੀ ਦਾ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਸਾਥ ਦਿੱਤਾ ਮੈਂ ਉਹਨਾਂ ਦਾ ਵੀ ਇੱਥੇ ਸਾਰੇ ਆਏ ਹੋਏ ਨੇ ਸੱਜਣ ਕਿਸੇ ਵੇਲੇ ਬਾਬਾ ਮਹਿੰਦਰ ਸਿੰਘ ਜੀ ਹੋਰੀ ਨਾਲ ਸੀ ਪਿਛਲੇ ਵਰਸੀ ਸਮਾਗਮਾਂ 'ਚ ਅੱਜ ਉਹ ਤੁਹਾਡੇ ਵਿੱਚ ਨਹੀਂ ਦਿਸ ਰਿਹਾ ਪਰ ਉਹੀ ਸਰੂਪ ਤੇ ਤੁਸੀਂ ਸਾਰੇ ਆਏ ਹੋ ਤੁਹਾਡਾ ਧੰਨਵਾਦ ਬਹੁਤ ਬਹੁਤ ਸਰਪੰਚ ਸਾਹਿਬ ਤੁਸੀਂ ਵੀ ਦੋਵੇਂ ਭਰਾ ਸਾਰੇ ਬਾਬਾ ਜੀ ਦਾ ਇਹ ਸੁਪੁੱਤਰ ਆਇਆ ਸਰਦਾਰ ਅਵਤਾਰ ਸਿੰਘ ਤੇ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਨੇ ਖਾਸਾ ਬੰਦ ੁੱਡਾ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾਵਾਂ ਨਿਭਾਈਆਂ ਜਿੱਥੇ ਅਵਤਾਰ ਸਿੰਘ ਜੀ ਤੁਸੀਂ ਸਾਰਿਆਂ ਨੇ ਉਵੇਂ ਹੀ ਸਾਨੂੰ ਜਿਹੜਾ ਸਾਥ ਦੇਣਾ ਤੇ ੁੱਡਾ ਦਲ ਤੁਹਾਡੀਆਂ ਸੇਵਾਵਾਂ ਉਵੇਂ ਹੀ ਲੈਂਦਾ ਰਹੂਗਾ ਤੇ ਆਪਾਂ ਬਗੈਰ ਭੇਦਭਾਵ ਤੋਂ ਜਿਹੜਾ ਬਿਗੈਰ ਕਿਸੇ ਗੱਲ ਤੋਂ ਆਪਾਂ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਸੇਵਾਵਾਂ ਨਿਭਾਈਆਂ ਤੁਸੀਂ ਵੀ ਓਵੇਂ ਹੀ ਜਿਹੜਾ ਨਾਲ ਸਾਡਾ ਸਾਥ ਦੇਣਾ ਸੇਵਾਵਾਂ ਨਿਭਾਉਣੀਆਂ ਨੇ ਬੁੱਢਾ ਦਲ ਤੁਹਾਡਾ ਹਮੇਸ਼ਾ ਨਾਲ ਆਪਣੇ ਪੂਰਾ ਸਤਕਾਰ ਮਾਨ ਸਤਕਾਰ ਕਿਤੇ ਵੀ ਕੋਈ ਜ਼ਰੂਰਤ ਹੋਊਗੀ ਤੁਹਾਡੇ ਨਾਲ ਓਵੇਂ ਹੀ ਖੜੇ ਆ ਜਿਵੇਂ ਬਾਬਾ ਮਹਿੰਦਰ ਸਾਹਿਬ ਹੋਰਾਂ ਦੇ ਨਾਲ ਖੜਦੇ ਰਹਿ ਉਹ ਸਾਡੇ ਨਾਲ ਖੜਦੇ ਰਹਿ ਤੇ ਉਹਨਾਂ ਦਾ ਜਿਹੜਾ ਆਪਣੇ ਜੋ ਉਹਨਾਂ ਦੀਆਂ ਸੇਵਾਵਾਂ ਸੀ ਪਰ ਤੁਹਾਨੂੰ ਨੂੰ ਹਮੇਸ਼ਾ ਯਾਦ ਰੱਖੂਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਪਰਿਵਾਰ ਤੇ ਸੋਖੀ ਅੰਤਿ ਬਾਣਾ ਮੰਨਣ ਦਾ ਬਾਲ ਬਖਸ਼ਣ ਤੇ ਬਾਬਾ ਮਹਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਚਲੇ ਜਾਣਾ ਉਹਦੇ ਆਪਾਂ ਹੁਣ ਬਹੁਤ ਹੀ ਉਫੋਰਸ ਹੈ ਗੁਰੂ ਸਾਹਿਬ ਹਮੇਸ਼ਾ ਆਪਾਂ ਨੂੰ ਸਾਰਿਆਂ ਨੂੰ ਮਿਹਰ ਭਰਿਆ ਸੇਵਕ ਤੇ ਉਵੇਂ ਹੀ ਸੇਵਾਵਾਂ ਲੈਂਦੇ ਰਹੇ ਸੋ ਆਪਾਂ ਤਿੰਨ ਤਰੀਕ ਨੂੰ ਜਿਹੜਾ 11 ਵਜੇ ਤੋਂ ਲੈ ਕੇ 10:30 ਵਜੇ ਧੰਨ ਧੰਨ ਜਗੋ ਜੋਗਾ ਦਰ ਧੰਨ ਧੰਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਬੁੱਢਾ ਜੋੜ ਫੁੱਢਾ ਦਲ ਦੀ ਸ਼ਾਉਣੀ ਜਿਹੜੀ ਰਾਜਸਥਾਨ ਦੇ ਵਿੱਚ ਹੈ ਤੇ ਉਸ ਸਥਾਨ ਤੇ ਜਿਹੜੇ ਆ ਕੀਰਤਨ ਸਮਾਗਮ ਜਿਹੜੇ ਗੁਰਮਤ ਸਮਾਗਮ ਤੇ ਨਾਲ ਹੀ ਅੰਤਮ ਅਰਦਾਸ ਜਿਹੜੀ ਹੈ 1.5 ਵਜੇ ਅੰਤਮ ਅਰਦਾਸ ਹੋਵੇਗੀ ਸਾਰੀਆਂ ਗੁਰਸਿੱਖ ਸੰਤਾਂ ਨੂੰ ਬੇਨਤੀ ਹੈ ਇਲਾਕਾ ਨਿਵਾਸੀ ਰਾਜਸਥਾਨ ਤੇ ਜਿਹੜੇ ਵੀ ਉਹਨਾਂ ਨੂੰ ਪਿਆਰ ਕਰਨ ਵਾਲੇ ਆਪਣੇ ਗੁਰਮਖ ਸੱਜਣ ਨੇ ਉਹ ਸਾਰੇ ਉਸ ਜਗ੍ਹਾ ਤੇ ਅੰਤਮ ਅਰਦਾਸ ਦੇ ਵਿੱਚ ਆਪਣੀਆਂ ਹਾਜ਼ਰੀਆਂ ਜ਼ਰੂਰ ਦਿਵਾਓ ਤੇ ਸ਼੍ਰੋਮਣੀ ਕੰਨਤਾ ਅਕਾਦੀ ਗੁੰਡਾਦਾਲ ਪੰਜਵਾ ਤਖਤ ਵੱਲੋਂ ਵੀ ਨਾਲ ਬੇਨਤੀ ਨਾਲ ਸਾਰਿਆਂ ਨੂੰ ਜਿੰਨੇ ਨੇ ਹਿੰਗ ਸਿੰਘ ਜਥੇਬੰਦੀਆਂ ਨੇ ਉਹ ਸਾਰਿਆਂ ਨਾਲ ਪਿਆਰ ਕਰਦੇ ਸੀ ਜਿਹੜੇ ਵੀ ਉੱਥੇ ਮੌਜ ਸਕਦੇ ਨੇ ਜਰੂਰ ਆਣ ਕੇ ਆਪਣੀਆਂ ਹਾਜ਼ਰੀਆਂ ਆਪਾਂ ਲਵਾਉਣੀਆਂ ਨੇ ਵੀਨਾ ਕੁਛ ਕਹਿੰਦਾ ਹੋਇਆ ਗੁਰੂ ਸਾਹਿਬ ਕਿਰਪਾ ਕਰ ਨਾ ਗੁਰਮੁਤ ਗੁਰਮੁ ਬਿਜਣ ਨੂੰ ਸਵਾਰ ਦਰਗਾਹ ਚੱਲਿਆ ਸੱਚੀ ਦਰਗਾਹ ਜਾਏ ਸੱਚਾ ਫੇਰ ਮੱਲਿਆ ਗੁਰੂ ਸਾਹਿਬ ਕਿਰਪਾ ਕਰ ਹੋਇ ਹਰ ਜੀ ਕਾਰ ਸਾਹਿਬ ਹੋਇ ਜੀ ਬਿਲੇ